ਆਹ ਜਿਹੜਾ ਸਟੇਜ ਤੇ ਚੜ੍ਹ ਕੇ ਸ਼ਾਟ ਮਾਰਿਆ ਸੀ, ਉਹ ਕੈਚ ਵਾਲਾ ਸ਼ਾਟ ਸੀ, ਉਹ ਛੱਕੇ ਵਾਲਾ ਨਹੀਂ ਸੀ, ਉਹ ਇੱਥੋਂ ਹੀ ਸੀ, ਉਹ ਕੈਚ ਹੋ ਜਾਣਾ ਸੀ।
ਇੱਕ ਸਿੱਧੂ ਸਾਹਿਬ ਨੂੰ ਲੈ ਕੇ ਭਵਿੱਖਬਾਣੀ ਕੀਤੀ ਸੀਗੀ, ਉਹਨਾਂ ਦਾ ਸਟੇਜ ਤੇ ਖੇਡਿਆ ਹੋਇਆ ਸ਼ਾਟ ਕਿਹਨੇ ਕੈਚ ਕਰਨਾ, ਇਹਦੇ ਬਾਰੇ ਦੱਸਿਆ ਸੀ। ਤੇ ਅੱਜ ਵੀ ਇਹਨਾਂ ਤੋਂ ਜਾਣਦੇ ਹਾਂ ਕਿ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਕੌਣ ਕਿਹਨੂੰ ਕੈਚ ਕਰਨ ਜਾ ਰਿਹਾ ਹੈ ਤੁਹਾਡੇ ਵੱਲੋਂ।
ਦੇਖੋ, ਨਾ ਤਾਂ ਮੈਂ ਉਹ ਕਹਿ ਲਓ ਪੰਡਤ ਆ, ਨਾ ਮੈਂ ਕੋਈ ਉਹ ਇੱਕ ਹੈਗਾ ਵੀ ਜਿਹੜਾ ਭਵਿੱਖਬਾਣੀਆਂ ਕਰਦਾ। ਅਸੀਂ ਹਾਲਾਤਾਂ ਨੂੰ ਦੇਖ ਕੇ ਵੀ ਜੋ ਹਾਲਾਤ ਆ, ਜੋ ਪਬਲਿਕ ਦਾ ਇਹਨਾਂ ਨੇ ਜੋ ਸ਼ੋਸ਼ਣ ਕੀਤਾ ਸੀ, ਉਹਨਾਂ ਨੂੰ ਵੇਖ ਕੇ ਮੈਂ ਉਦੋਂ ਇੱਕ ਤੁਹਾਡੇ ਨਾਲ ਹੀ ਇੰਟਰਵਿਊ ਕਰਦਿਆਂ ਕਿਹਾ ਸੀ ਵੀ ਨਹੀਂ, ਸਿੱਧੂ ਸਾਹਿਬ ਦਾ ਕੈਚ ਜਨਤਾ ਨੇ ਐਤਕੀਂ ਫੜ ਲੈਣਾ, ਤੇ ਫੜ ਲਿਆ ਸੀ। ਨਗਰ ਨਿਗਮ ਦੀਆਂ ਚੋਣਾਂ, ਮੈਂ ਕੋਈ ਵੱਡਾ ਬਿਆਨ ਨਹੀਂ ਕਰਦਾ, ਪਰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ 2022 ਵਾਲਾ ਜਿਹੜਾ ਇਤਿਹਾਸ ਆ, ਉਹਨੂੰ ਹੋਰ ਸੋਹਣੇ ਢੰਗ ਨਾਲ ਸਿਰਜਿਆ ਜਾਊ।